ਹਲਕਾ ਕੇਂਦਰੀ ਦੇ ਕੌਂਸਲਰਾਂ ਨਾਲ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਮੀਟਿੰਗ ਕੀਤੀ ਅਤੇ ਉਹਨਾਂ ਆਖਿਆ ਕਿ ਮੌਜੂਦਾ ਸਰਕਾਰ ਵੱਲੋਂ ਉਹਨਾਂ ਦੇ ਕੌਂਸਲਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਉੱਪਰ ਝੂਠੇ ਪਰਚੇ ਵੀ ਕੀਤੇ ਜਾ ਰਹੇ ਨੇ। ਉਹਨਾਂ ਆਖਿਆ ਕਿ ਜੇਕਰ ਪ੍ਰਸ਼ਾਸਨ ਵੱਲੋਂ ਝੂਠੇ ਪਰਚੇ ਰੱਦ ਨਾ ਕੀਤੇ ਗਏ ਤਾਂ ਆਉਣ ਵਾਲੇ ਸਮੇਂ ਵਿੱਚ ਪਹਿਲਾਂ ਹਲਕੇ ਦੇ ਵਰਕਰਾਂ ਨਾਲ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਖਿਲਾਫ ਵੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਉਹਨਾਂ ਆਖਿਆ ਕਿ ਉਹ ਸ਼ਹਿਰ ਨਿਵਾਸੀਆਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਪ੍ਰਸ਼ਾਸਨ ਝੂਠੇ ਪਰਚੇ ਜਲਦ ਰੱਦ ਕਰੇ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਸਾਬਕਾ ਡਿਪਟੀ ਮੇਅਰ ਯੂਨਿਸ ਕੁਮਾਰ, ਕੁਲਦੀਪ ਕੁਮਾਰ, ਸਰਬਜੀਤ ਸਿੰਘ ਲਾਟੀ, ਰਾਜੀਵ ਛਾਬੜਾ ਸਮੇਤ ਕਾਂਗਰਸੀ ਕੌਂਸਲਰ, ਬਲਾਕ ਪ੍ਰਧਾਨ ਅਤੇ ਕਾਂਗਰਸੀ ਆਗੂ ਹਾਜ਼ਰ ਸਨ।
ਅੱਜ ਮੀਟਿੰਗ ਜਿਹੜੀ ਹੈ, ਸਾਰੇ ਕੌਂਸਲਰ ਸਾਹਿਬਾਨ ਆਏ ਨੇ। ਸਾਡੇ ਕੋਈ ਕੌਂਸਲਰਾਂ ਨੂੰ ਕੋਈ ਵਾਰਡਾਂ 'ਚ ਮੁਸ਼ਕਲ ਆ ਰਹੀ ਆ। ਝੂਠੇ ਪਰਚੇ ਜਿਹੜੇ ਨੇ, ਉਹ ਸਾਡੇ ਦਾਰਾ ਜੀ ਕੌਂਸਲਰ ਉਹਨਾਂ ਦੇ ਕੀਤਾ ਗਿਆ, ਸਾਡੇ ਵਰਕਰ ਨੇ ਰਣਜੀਤ ਜੀ ਉਹਨਾਂ ਦੇ ਕੀਤਾ ਗਿਆ। ਹੁਣ ਇਹ ਇਹਨਾਂ ਹੋਛੀਆਂ ਹਰਕਤਾਂ ਦੇ ਉਤਰ ਆਏ ਨੇ। ਇਹ ਸਾਡੇ ਵਰਕਰਾਂ ਦੇ, ਸਾਡੇ ਕੌਂਸਲਰਾਂ ਦੇ ਝੂਠੇ ਪਰਚੇ ਜਿਹੜੇ ਨੇ, ਇਹਨਾਂ ਨੇ ਸ਼ੁਰੂ ਕਰਵਾਏ ਨੇ। ਸੋ ਅੱਜ ਉਹਦੇ ਲਈ ਮੀਟਿੰਗ ਕੀਤੀ ਆ ਕਿ ਜੇ ਇਹ ਨਾ ਹਟੇ ਆਪਣੀਆਂ ਇਹਨਾਂ ਮਾੜੀਆਂ ਹਰਕਤਾਂ ਤੋਂ, ਤੇ ਫਿਰ ਸਾਰੇ ਵਰਕਰ ਇਕੱਠੇ ਹੋ ਕੇ, ਸਾਰੇ ਕੌਂਸਲਰ ਇਕੱਠੇ ਹੋ ਕੇ ਪਹਿਲੋਂ ਕੰਸਟੀਚੁਐਂਸੀ ਲੈਵਲ ਤੇ ਧਰਨਾ ਦਿੱਤਾ ਜਾਏਗਾ, ਫਿਰ ਇੱਕ ਵੱਡਾ ਧਰਨਾ ਸਾਰੇ ਕਾਂਗਰਸੀ ਵਰਕਰਾਂ ਵੱਲੋਂ, ਫਿਰ ਉਹ ਵੱਡਾ ਧਰਨਾ ਜਿਹੜਾ ਉਹ ਅਸੀਂ ਪੁਲ ਤੇ ਦਿਆਂਗੇ। ਹਜੇ ਅਸੀਂ ਰਿਕੁਐਸਟ ਕਰਦੇ ਹਾਂ, ਇਸ ਕਰਕੇ ਅਸੀਂ ਧਰਨੇ ਨਹੀਂ ਲਾਉਂਦੇ ਵੀ ਲੋਕਾਂ ਨੂੰ ਮੁਸ਼ਕਲ ਨਾ ਆਵੇ, ਕਿਉਂਕਿ ਜਦੋਂ ਸੜਕਾਂ ਰੁਕਣੀਆਂ ਨੇ, ਲੋਕਾਂ ਨੂੰ ਮੁਸ਼ਕਲ ਆਉਣੀ ਆ। ਅਸੀਂ ਇਸ ਕਰਕੇ ਥੋੜ੍ਹਾ ਜਿਹਾ ਅਵਾਇਡ ਕਰ ਰਹੇ ਹਾਂ, ਪਰ ਸਾਨੂੰ ਮਜਬੂਰ ਹੋ ਕੇ ਫਿਰ ਇਹ ਕੰਮ ਕਰਨਾ ਪੈਣਾ ਹੈ, ਕਿਉਂਕਿ ਵਰਕਰ ਅੱਜ ਵੀ ਆ ਵੇਖੋ, ਸਾਰੇ ਕੌਂਸਲਰ, ਸਾਰੇ ਵਰਕਰ ਇੱਥੇ ਇਕੱਠੇ ਹੋ ਕੇ ਆਏ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ। ਸੋ ਮੈਂ ਪ੍ਰਸ਼ਾਸਨ ਨੂੰ ਰਿਕੁਐਸਟ ਕਰੂੰਗਾ, ਖਾਸ ਕਰਕੇ ਪੁਲਿਸ ਕਮਿਸ਼ਨਰ ਨੂੰ ਰਿਕੁਐਸਟ ਕਰੂੰਗਾ ਕਿ ਇਹਨਾਂ ਹਰਕਤਾਂ ਤੋਂ ਤੁਹਾਡੇ ਅਫਸਰ ਬਾਜ਼ ਆਉਣ, ਨਹੀਂ ਤਾਂ ਫਿਰ ਸਾਨੂੰ ਇਹੋ ਜਿਹਾ ਕੋਈ ਸਟੈਪ ਲੈਣਾ ਪਏਗਾ।